ਮੈਂ ਨਾ ਪੜਨ ਜੀ ਕ੍ਰਿਸ਼ਟ ਜੀ ਇੱਕ ਕਾਲਾ ਗਦਾਮ ਸੀ ਕਿਦਾ ਗਦਾਮ ਸੀ ਕਿ ਹੋਇਆ ਇਹ ਮੇਰਾ ਇਲੈਕਟ੍ਰੋਨਿਕ ਸ਼ੋਅਰੂਮ ਹੈ ਭਾਈਆਂ ਦੀਆਂ ਸਾਹਮਣੇ ਸਟਾਰ ਲੈਕ ਵਰਲਡ ਉੱਥੇ ਮੇਂ ਸ਼ੋਅਰੂਮ ਹੈ ਮੇਰਾ ਗਡੌਲ ਸੀ ਅੱਛਾ ਕਰੀਆ ਪਾ ਪਰਚੀ ਜੀ ਕੀਤਾ ਦਵਾ ਦੇ ਅੱਗੇ ਇਹ ਸਾਨੂੰ ਫਰੀ ਰਾਤ ਸਾਕੇ 7:00 8:00 ਵਜੇ ਫੋਨ ਆਇਆ ਕਿ ਤੁਹਾਡੇ ਗਦਾਮ ਤੋਂ ਕਮਾ ਨਿਕਲ ਰਿਹਾ ਆਹੀਆਂ ਪਹੁੰਚੇ ਪਹੁੰਚੇ ਸਾਡੇ ਕਾਫੀ ਅੱਗੇ ਕਬੂਤ ਜੀ ਜਿਹੜੇ 5 ਗੇੜ ਬਿਗਾਈਆਂ 15-20 ਮਿੰਟ ਤੱਕ ਆ ਗੀਆਂ ਰਾਜੰਦਨ ਵਾਲੇ ਤੇ ਕਾਬੂ ਪਾਇਆ ਅਫੇਰ ਵੀ ਸਾਡਾ ਇੰਨਾ ਵੀ ਸੌਗੀ ਸਾਰਾ ਸੀ ਪਰ ਕਿ ਸਾਰਾ ਕੀ ਸੋਚਿਆ ਜਿਹੜਾ ਸਟਾਕ ਲਿਆ ਸੀ ਸੋ ਸਟਾਕ ਵੋਟਿਆ ਤੇ ਹੋਈ ਵਧੀਆ ਦਿਵਾਲੀ ਲਾਵਾਂਗੇ ਬਹੁਤ ਦਿਵਾਲੀ ਲਾਵਾਂਗੇ ਆਪੀ ਚਲੋ ਪਹਿਲਾ ਨਰਾਤਾ ਵਾ ਜੋ ਮਾਤਾ ਮਾਣੀ ਨੂੰ ਬਝੂਰ ਹੋਏ ਜਦੋਂ ਇਹ ਲਿਆ ਸੀ ਕਿ ਸਾਰਾ ਕੈਸ਼ ਰਿਆ ਸੀ ਤੇ ਮੇਰਾ ਚੱਲਦਾ ਵਾ ਡਿਸਟ੍ਰੀਬਿਊਟਰ ਦੇ ਸਾਕੇ ਉਹਨਾਂ ਨਾਲ ਆਪੇ ਬਾ ਮੰਤਰੀ ਜਾਣਦੇ ਨੇ ਫੇਮੜ ਜਾਂਦੀ ਹੈ ਸਰੋਕਾਰ ਪਧਾਰ ਸਿੰਘ ਪੱਤੀ ਪਖੰਡਾ ਦੇ ਹੁੰਦਾ ਆਪੀ ਦੇਖੋ ਕਿੰਨਾ ਕੰਕਸ਼ਨ ਜੋ ਫਰਟ ਵੀ ਲਾਨੇ ਹੁਣ ਕਿੰਨਾ ਕਿ ਸੜਿਆ ਹੈਗਾ ਜੀ ਮੇਸਾ ਨਾਲ ਕਾਫੀ ਨੁਕਸਾਨ ਹੋ ਤਰੀ ਆਪਣੀ ਸੰਕੋਸ਼ ਨਹੀਂ ਬਚਿਆਗਾ ਸਭ ਸੜ ਗਿਆ ਸਾਰਾ ਗਡਾਉਂ ਚੀ ਵੀ ਸਾਰਾ ਗਡਾਉਂ ਚੀ ਕੀ ਕੁਛ ਪਿਆ ਨਹੀਂ ਸੀ ਸੀ ਅਲਰਡੀਆਂ ਸੀ ਕਰ ਜੀ ਇੱਜਾ ਮੋਟਿੰਗ ਸੀ ਨਾ ਯੂਜ਼ਰ ਦੀ ਕੋਈ ਜਾਣੀ ਨੁਕਸਾਨ ਨਹੀਂ ਜਾਣੀ ਨੁਕਸਾਨ ਨਹੀਂ ਹੈ ਡੋਂਸ ਸਰ ਸਪੋਸ ਬੜਾ ਨੁਕਸਾਨ ਸਾਰਾ ਸਾੜ ਗਿਆ ਤੁਸੀਂ ਇੱਕ ਸਾਡੋ ਕੁਛ ਨਹੀਂ ਬਚਿਆ ਅਮਨ ਜੀ ਮੈਂ ਨੀਰਜ ਸ਼ਰਮਾ ਫਾਇਰ ਆਫਸਰ ਮਗਨਿਕਮ ਬਟਾਲਾ ਤੋਂ ਸਾਨੂੰ ਇਹ 7:45 ਦੇ ਆਸ-ਪਾਸ ਹੀ ਗੱਡੀ ਆ ਫਾਇਰ ਕਾਲ ਬੀ। ਤੁਰੰਤ ਪੰਜ ਮਿੰਟ ਤੇ ਜਿਹੜੀਆਂ ਗੱਡੀਆਂ ਡਾਊਨ ਆਟ ਹੋਈਆਂ ਇਹ 7:50 ਤੇ 2:00 ਦੇ ਅੱਗੇ ਜਿਹੜੀਆਂ ਦੋਨੇ ਬੋਚੇ ਗਲੀ ਸਕਰੀ ਸੀਗੀ ਉਹਦੇ ਕਰਕੇ ਥੋੜਾ ਜਿਹਾ ਟਾਈਮ ਲੱਗਦਾ ਪਰ ਗੱਡੀ ਆ ਚੁਗੀ ਪਾਈਪਾਂ ਸਾਥ ਮੁੰਡਿਆਂ ਨੇ ਕੰਮ ਸ਼ੁਰੂ ਕਰਤਾ ਸੀ ਤੇ ਕਾਫੀ ਜ਼ਿਆਦਾ ਸੀ ਅੱਗ ਮੈਂਨੇ ਕਾਫੀ ਮਿਹਨਤ ਕੀਤੀ ਆ ਤੇ ਸ਼ਟਰ ਪਾੜ ਕੇ ਅੱਗ ਨੂੰ ਕੰਟਰੋਲ ਕੀਤਾ ਕਿੰਨਾ ਕ੍ਰਿਸ਼ਕੀ ਸੀ ਵਿਦਿਆਨਸਤ ਇਹਦੇ ਵਿੱਚ ਸਾਰੇ ਅੰਦਰ ਪੀਸੀ ਵੀ ਸੀਗੇ ਰੇਜ ਵੀ ਸੀਗੇ ਤੇ ਉਹੀ ਢੋਨਾ ਉਹਨਾਂ ਦੇ ਕੰਪਰੈਸ਼ਨ ਜਿਹੜੇ ਫਟਰੇ ਸੀਗੇ ਜਿਹਦੇ ਕਰਕੇ ਥੋੜਾ ਜਿਆਦਾ ਦਿੱਕਤ ਆਈ ਲੇਕਿਨ ਅਸੀਂ ਫਿਰ ਵੀ ਆਪਣੇ ਕੋਈ ਤੰਦੈ ਨਾਲ ਕਿੰਨੇ ਕੁ ਬਲਾਸਟ ਬਿੰਤੀ ਕੋਈ ਨਹੀਂ ਸਰ ਇਹ ਮੈਂ ਕਹਿ ਦੱਸ ਸਕਦਾ ਜਿਹੜਾ ਬਲਾਸਟ ਹੁੰਦਾ ਵਾ ਕਿੰਨੀ ਆਵਾਜ਼ ਹੁੰਦੀ ਕੀ ਹੁੰਦਾ ਆਵਾਜ਼ ਸ਼ਰੋਹੀ ਜਿਵੇਂ ਸਿਲੰਡਰ ਫਟਦਾ ਇਸ ਤਰੀ ਹੁੰਦੀ ਵਾ ਉਹਦੇ ਨਾਲ ਫਿਰ ਅੱਗੇ ਜਿਹੜਾ ਉੱਥੇ ਗੈਸ ਹੈ ਜਿਹੜੀ ਉਹਦੇ ਨਾਲ ਅੱਗੇ ਜਿਆਦਾ ਜਿਆਦਾ ਫੈਲਦੀ ਕਿੰਨਾ ਕ੍ਰਿਸ਼ਕੀ ਇਸ ਕ ਤਾਂ ਕਾਫੀ ਸੀਗਾ ਜੀ ਕੀ ਲੱਗਦਾ ਜਿਦਾਂ ਇਹ ਹੋ ਸਕਦਾ ਇਹ ਹਲੇ ਸਰ ਅਨਲਿਸਿਸ ਕਰਾਂਗੇ ਜੀ ਵੀ ਕੀ ਕਾਰਨ ਹੋ ਸਕਦਾ ਸ਼ਟਰ ਬੰਦ ਸਮਾਨ ਇਹਦਾ ਜਿਹੜਾ ਹਾਲੇ ਹੀ ਪੁੱਛਿਆ ਨਹੀਂ ਮਾਲਕਾ ਉਹ ਵੀ ਕਿੰਨਾ ਮਟੀਰੀਅਲ ਸੀਗਾ ਕਿੰਨਾ ਸੀਗਾ ਦੋ ਵੀ ਦੱਸਣ ਉਹ ਤਾਂ ਕੋਈ ਜਾਣੀ ਨਹੀਂ ਕੋਈ ਰਾਤ ਮਾਲੀ ਨਿਕਸਾਰਾ ਵਡੀਆਂ ਸਾਡੀਆਂ ਜੀ ਚਾਰ ਗੱਡੀਆਂ ਵੱਡੀਆਂ ਸੀਗੀਆਂ ਆਹ ਗੱਡੀਆਂ ਮਲਟੀਪਰਪਸ ਉਹ ਟਰਨ ਆਊਟ ਉਹਦੀ 4 4 5 5 ਵਾਰੀ ਹੋਈ ਉਹਨਾਂ ਜਿਹੜੇ ਉਹਨਾਂ ਦੇ ਦੀਆਂ ਨੇ 20 20 ਕਿਲੋ ਦੇ ਨਮਰ ਪਾਉਣ ਲੱਗ ਪਾਣ ਉਹ ਸਾਰਾ ਕੈਮੀਕਲ ਬੱਤਿਆ ਕਿਉਂਕਿ ਫੋਮ ਦੀ ਹੈ ਜੀ ਅੰਦਰ ਉਹ ਜਿਹੜਾ ਫੋਮ ਹੁੰਦਾ ਹੈ ਫ੍ਰੀਜਰ ਨੂੰ ਕਵਰ ਕੀਤਾ ਹੁੰਦਾ ਉਹਦੀ ਅੱਗ ਸੀਗੀ ਧੂਆ ਕਾਫੀ ਜ਼ਿਆਦਾ ਸੀ ਉਹਦੇ ਕਰਕੇ ਅਸੀਂ ਕੈਮੀਕਲ ਨੂੰ ਨੀਂ ਮੋਕੜਾ ਹਾਂ ਹਾਂ 9 ਵਜੇ ਕੰਟਰੋਲ ਨੂੰ ਤੁੰ ਨੂੰ ਪਹੁੰਚਿਆ ਸੀਗਾ ਕਿ ਇਸ ਤਰ੍ਹਾਂ ਪੁੱਲਰ ਪੈਲਸ ਦੇ ਸਾਹਮਣੇ ਜਿਹੜੀ ਆ ਕੋਈ ਸ਼ਾਪ ਹੈ ਕੋਈ ਗਦਾਮ ਹੈ ਉਹਦੇ ਵਿੱਚ ਅੱਗ ਲੱਗੀ ਹੈ ਤੇ ਅਸੀਂ ਮੌਕੇ ਤੇ ਪਹੁੰਚੇ ਆ ਆ ਕੇ ਦੇਖਿਆ ਕਿ ਇਹ ਪਰਮਜੀਤ ਸਿੰਘ ਸਟਾਰ ਇਲੈਕਟ੍ਰੋਨਿਕਾ ਜਿਹੜਾ ਵਾ ਉਹੀ ਦੁਕਾਨ ਜਿਹੜੀ ਆ ਉਹ ਹੈ ਸਿੰਬਲਪੁਰ ਭਾਈਆਂ ਦੀ ਹੱਟੀ ਦੇ ਸਾਹਮਣੇ ਇਹਦਾ ਗਰਾਮ ਤੇ ਟੀਵੀ ਫ੍ਰਿਜ ਤੇ ਇਹਦੇ ਵਿੱਚ ਇਹਨੇ ਏਸੀ ਵਗੈਰਾ ਰੱਖੇ ਸੀ ਉਹ ਜਿਹੜੀ ਅੰਦਰ तकरीबन ਸ਼ਾਰਟ ਸਰਕਟ ਹੋਣ ਕਰਕੇ ਇਹਨਾਂ ਦੇ ਦਸਨ ਮਤਲਬ ਕੀ ਅੱਗ 11 ਨਿਕਲਦੇ ਦੇਖਿਆ ਸ਼ਾਰਟ ਸਰਕਟ ਹੋਣ ਕਰਕੇ ਅੰਦਰ ਜਿਹੜੀ ਅੱਗ ਲੱਗੀ ਹੈ ਤੇ ਫਿਰ ਵੀ ਜਿਹੜਾ ਅੱਗ ਦੇ ਕਾਰਨਾਂ ਦਾ ਲੱਭੋ ਆਸ-ਪਾਸੇ ਤੋਂ ਸੀਸੀਟੀਵੀ ਕੈਮਰਾ ਜਿਹੜੇ ਚੈੱਕ ਕਰਕੇ ਉਹ ਪਤਾ ਲਾਇਆ ਜਾਏਗਾ ਕਿ ਕੋਈ ਉਹੋ ਜਿਹੀ ਕੋ ਗੱਲ ਕਾਰਵਾਈ ਜ਼ਰੂਰੀ ਹੈ ਕਿੰਨਾ ਦਾ ਨੁਕਸਾਨ ਲੱਗਦਾ ਇਸ ਸਮੇਂ ਇਹ ਬਿਲਾ ਮਤਲਬ ਤੱਕ ਦੇਖਣਾ ਪੈਣਾ ਜੀ ਇਦਾਂ ਹੁਣ ਰੇਡ ਦੇ ਹਿਸਾਬ ਨਾਲ ਸਾਨੂੰ ਨਹੀਂ ਪਤਾ ਹੈਗਾ ਪਰ ਕਾਫੀ ਨੁਕਸਾਨ ਹੋਇਆ ਜਾਨੀ ਨਸ ਨਹੀਂ ਬਾਕੀ ਸਭ ਠੀਕ ਹੈ ਜੀ ਸੇਫ ਹੈ ਅੱਗ ਜਿਹੜੀ ਆ ਉਹਦੇ ਕਾਬੂ ਪਾ ਲਿਆ ਗਿਆ ਤੇ ਅਸੀਂ ਜਿਹੜਾ ਫਾਇਰ ਬਰਗੇਡ ਦਾ ਵੀ ਧੰਨਵਾਦ ਕਰਦੇ ਜਿਹੜੇ ਮੌਕੇ ਤੇ ਪਹੁੰਚੇ ਦੋ ਗੱਡੀਆਂ ਫਾਇਰ ਬਰਗੇਡ ਦੀਆਂ ਆਈਆਂ ਕਾਫੀ ਉਹਨਾਂ ਮਸ਼ਕਤ ਕੀਤੀ ਹੈ ਤੇ ਅੱਗ ਨੂੰ ਜਲਾਵਾ ਉਹ ਪੁਝਾਇਆ